ਸਾਰਿਆਂ ਨੂੰ ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਮੇਰਾ ਨਾਮ ਸੁਮਿਤ ਕਾਲੀ, ਮੈਂ ਆਦਿ ਵਾਲਮੀਕੀ ਅੰਬੇਡਕਰ ਮਹਾਪੰਚਾਇਤ ਸੰਗਠਨ ਦਾ ਮੁੱਖ ਸੰਚਾਲਕ ਹਾਂ ਔਰ ਮੇਰੇ ਨਾਲ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਦੇ ਵੀ ਆਗੂ ਪਹੁੰਚੇ ਨੇ, ਜਿਸ ਤਰ੍ਹਾਂ ਸਾਡੇ ਜਗਦੀਸ਼ ਕੁਮਾਰ ਜੱਗੂ ਜੀ, All India Schedule Caste Foundation ਤੋਂ, ਔਰ ਦਲਿਤ ਸੁਰੱਖਿਆ ਸੈਨਾ ਤੋਂ ਰਾਹੁਲ ਮਲਿਕ ਜੀ, ਰਾਸ਼ਟਰੀ ਪ੍ਰਧਾਨ। ਔਰ ਅੱਜ ਜਿਹੜਾ ਡੀਸੀ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਵਾ ਭੁੱਖ ਹੜਤਾਲ ਦਾ, ਜਿਹਦੇ ਵਿੱਚ ਸਾਡੇ ਜੋਤੀ ਪ੍ਰਕਾਸ਼ ਜੀ, ਜਸਪਾਲ ਜੇ, ਜਿਹੜੇ ਜਸਪਾਲ ਜੀ ਆ, ਇਹ ਦੋਨੋਂ ਹੀ ਪਰਿਵਾਰ ਜਿਹੜੇ 21 ਤਰੀਕ ਨੂੰ ਭੁੱਖ ਹੜਤਾਲ ਤੇ ਬੈਠਣ ਜਾ ਰਹੇ ਆ। ਇਹਨਾਂ ਨੂੰ ਵਾਲਮੀਕੀ ਸਮਾਜ ਦੇ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਵੱਲੋਂ ਪੂਰਾ ਸਮਰਥਨ ਆ, ਕਿਉਂਕਿ ਇਹਨਾਂ ਦੇ ਘਰ ਦੇ ਵਿੱਚ ਲਗਾਤਾਰ ਜਿਹੜੀ ਤੋੜ ਭੰਨ ਕੀਤੀ ਗਈ ਤੇ ਗੁੰਡਾਗਰਦੀ ਕੀਤੀ ਗਈ, ਉਹਦੀ ਦਰਖਾਸਤ ਜਿਹੜੀ 24 ਤਰੀਕ ਨੂੰ ਜਿਹੜੀ ਥਾਣਾ ਸਦਰ ਦੇ ਵਿੱਚ ਪੁਲਿਸ ਪ੍ਰਸ਼ਾਸਨ ਨੂੰ ਦਿੱਤੀ ਸੀ, ਮਗਰ ਅੱਜ ਤੱਕ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਔਰ ਜਿਹੜੇ ਜਸਪਾਲ ਜੀ ਆ, ਉਹਨਾਂ ਨੂੰ ਬਾਹਰ ਜਾਣ ਵਾਸਤੇ ਜਿਹੜਾ ਵਾ ਠੱਗੀ ਮਾਰੀ ਗਈ ਸੀ ਉਹਨਾਂ ਦੇ ਨਾਲ। ਔਰ ਇਹ ਜਿਹੜਾ ਵਿਲਸਨ ਬਿੱਟੂ ਆ, ਜਿਹੜਾ ਆਪਣੇ ਆਪ ਨੂੰ ਏਜੰਟ ਕਹਿੰਦਾ ਵਾ, ਔਰ ਇਹ ਜਿਹੜਾ ਜਲੰਧਰ ਦਾ ਰਹਿਣ ਵਾਲਾ ਵਾ, ਇਸ ਗਰੀਬ ਪਰਿਵਾਰ ਨਾਲ ਜਿਹੜੀ ਉਹਨੇ ਜਿਹੜੀ ਠੱਗੀ ਮਾਰੀ ਪੈਸਿਆਂ ਦੀ, ਉਹਦੇ ਸੰਬੰਧ 'ਚ ਇਹ ਦੋਨੇ ਪਰਿਵਾਰ ਜਿਹੜੇ ਆ ਭੁੱਖ ਹੜਤਾਲ ਤੇ ਕਚਹਿਰੀ ਚੌਂਕ 'ਚ ਬੈਠਣ ਜਾ ਰਹੇ ਆ ਤੇ ਸਾਡਾ ਧਾਰਮਿਕ ਜਥੇਬੰਦੀਆਂ ਵੱਲੋਂ ਪੂਰਾ ਸਮਰਥਨ ਆ। ਅਗਰ ਭੁੱਖ ਹੜਤਾਲ ਦੇ ਟਾਈਮ ਦੇ ਵਿੱਚ ਇਹਨਾਂ ਦਾ ਕੋਈ ਜਾਨੀ ਮਾਲੀ ਨੁਕਸਾਨ ਹੋਇਆ ਤੇ ਉਹਦੇ ਵਿੱਚ ਪੁਲਿਸ ਪ੍ਰਸ਼ਾਸਨ ਔਰ ਪੰਜਾਬ ਸਰਕਾਰ ਹੋਏਗੀ।
ਮੈਂ ਜੀ All India Schedule Caste Federation ਦਾ ਮੈਂ ਰਾਸ਼ਟਰੀ ਪ੍ਰਧਾਨ ਹਾਂ ਜਗਦੀਸ਼ ਕੁਮਾਰ ਜੱਗੂ। ਇਹ ਜਿਹੜਾ ਅੱਜ ਜਿਹੜਾ ਇਹ ਸਾਰੀਆਂ ਸੰਸਥਾਵਾਂ ਵੱਲੋਂ ਜਿਹੜਾ ਮੰਗ ਪੱਤਰ ਦਿੱਤਾ ਗਿਆ ਵਾ, ਉਹ ਮੰਗ ਪੱਤਰ ਇਸ ਕਰਕੇ ਦਿੱਤਾ ਗਿਆ ਵੀ ਸਾਡੇ ਜਿਹੜੇ ਜੋਤੀ ਪ੍ਰਕਾਸ਼ ਜੀ ਨੇ, ਇਹਨਾਂ ਦੇ ਘਰ ਮੜੀ ਬੜੀ ਤੋੜ ਭੰਨ ਹੋਈ ਆ। 24 ਤਰੀਕ ਦੀ ਦਰਖਾਸਤ ਦਿੱਤੀ ਆ, ਮਤਲਬ ਲੇਕਿਨ ਸਦਰ ਥਾਣੇ 'ਚ ਕੋਈ ਵੀ ਕਾਰਵਾਈ ਨਹੀਂ ਹੋ ਰਹੀ ਤੇ ਇਹਨਾਂ ਦਾ ਇੰਨੀ ਕੁ ਤੋੜ ਭੰਨ ਕੀਤੀ ਹੈ, ਜੇ ਕੋਈ ਸ਼ਾਇਦ ਕੋਈ ਉੱਥੇ ਹੁੰਦਾ, ਕੋਈ ਵਿਅਕਤੀ ਹੁੰਦਾ ਤੇ ਉਹਦੀ ਮੌਤ ਹੋ ਸਕਦੀ ਸੀ। ਮਰੀ ਉੱਥੇ ਅਚਾਨਕ ਕੋਈ ਹੈਗਾ ਨਹੀਂ, ਉਹਨਾਂ ਨੇ ਜਿਹੜੇ ਗੁੰਡੇ ਨੇ ਉਹਨਾਂ ਨੇ ਇੰਨਾ ਕੁਝ ਤੋੜ ਭੰਨ ਕੀਤੀ ਹੈ ਕਿ ਉਹਨਾਂ ਦੇ ਜਲਦੀ ਤੋਂ ਜੋ ਬਣਦੀ ਆ ਕਾਰਵਾਈ ਹੋਣੀ ਚਾਹੀਦੀ ਆ, ਕਿਉਂਕਿ ਉਹਨਾਂ ਨੇ ਘਰ ਦੇ ਵਿੱਚ ਆ ਕੇ ਬਹੁਤ ਜ਼ਬਰਦਸਤ ਹਮਲਾ ਕੀਤਾ ਵਾ। ਉਹਦੇ ਜੋ ਵੀ ਕਾਰਵਾਈ ਬਣਦੀ ਆ, ਸਖਤ ਤੋਂ ਸਖਤ ਉਹਨਾਂ ਦੇ ਕਾਰਵਾਈ ਹੋਣੀ ਚਾਹੀਦੀ ਉਹ ਗੁੰਡਿਆਂ ਤੇ। ਇੱਕ ਸਾਡੇ ਜਿਹੜੇ ਜਸਪਾਲ ਜੀ ਨੇ, ਉਹਨਾਂ ਨੇ ਏਜੰਟ ਨੂੰ ਪੈਸੇ ਦਿੱਤੇ ਸੀ ਬਾਹਰ ਜਾਣ ਵਾਸਤੇ ਤੇ ਉਹ ਵਿਲਸਨ ਬਿੱਟੂ ਆ, ਉਹ ਜਲੰਧਰ ਦੇ ਰਹਿਣ ਵਾਲੇ ਆ, ਪਰ ਲੇਕਿਨ ਉਹ ਹਰ ਵਾਰੀ ਟਾਲ ਮਟੋਲ ਕਰਦੇ, ਉਹਨਾਂ ਦੇ ਖਿਲਾਫ ਦਰਖਾਸਤਾਂ ਵੀ ਦਿੱਤੀਆਂ ਨੇ, ਮਗਰ ਲੇਕਿਨ ਪੁਲਿਸ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ। ਹੁਣ ਇਹ ਹਾਰ ਕੇ ਦੋਵੇਂ ਪਰਿਵਾਰ ਇਹ 21 ਤਰੀਕ ਵਾਲੇ ਦਿਨ ਭੁੱਖ ਹੜਤਾਲ ਤੇ ਉਹ ਬੈਠਣ ਜਾ ਰਹੇ ਨੇ। ਉਹਦੇ ਵਿੱਚ ਇਹਨਾਂ ਦਾ ਜੋ ਵੀ ਨੁਕਸਾਨ ਹੋਏਗਾ, ਉਹਦਾ ਜ਼ਿੰਮੇਵਾਰ ਪੰਜਾਬ ਸਰਕਾਰ, ਪੁਲਿਸ ਪ੍ਰਸ਼ਾਸਨ ਤੇ ਸਿਵਲ ਪ੍ਰਸ਼ਾਸਨ ਹੋਏਗਾ। ਇੰਨਾ ਕੁਝ ਕਹਿੰਦਾ ਹੈ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਇਹਨਾਂ ਦੇ ਨਾਲ
ਜੈ ਵਾਲਮੀਕੀ, ਜੈ ਭੀਮ ਜੀ। ਮੈਂ ਰਾਹੁਲ ਮਲਿਕ, ਦਲਿਤ ਸੁਰੱਖਿਆ ਸੈਨਾ ਤੋਂ ਰਾਸ਼ਟਰੀ ਅਧਿਅਕਸ਼। ਜਿੱਦਾਂ ਕਿ ਤੁਹਾਨੂੰ ਸੁਮਿਤ ਕਾਲੀ ਜੀ ਨੇ, ਜਗਦੀਸ਼ ਕੁਮਾਰ ਜੱਗੂ ਜੀ ਨੇ ਦੱਸਿਆ ਵਾ, ਇੱਕ ਜੋਤੀ ਪ੍ਰਕਾਸ਼ ਜੀ ਆ ਜਿਨ੍ਹਾਂ ਨਾਲ ਬੜਾ ਹੀ ਧੱਕਾ ਹੋਇਆ। ਸੀਪੀ ਸਾਹਿਬ ਕਹਿੰਦੇ ਆ ਕਿ ਅੰਮ੍ਰਿਤਸਰ ਦਾ ਮਾਹੌਲ, ਸਾਡੇ ਜ਼ਿਲ੍ਹੇ ਦਾ ਮਾਹੌਲ ਬੜਾ ਸ਼ਾਂਤਮਈ ਆ। ਇਹ ਵੀਡੀਓ ਤੁਹਾਡੇ ਸਾਹਮਣੇ ਜ਼ਾਹਰ ਕਰੀਏ, ਉਸ ਵੀਡੀਓ ਦੇ ਵਿੱਚ ਖੁੱਲ੍ਹੀ ਗੁੰਡਾਗਰਦੀ ਜਿਹੜੀ ਕੀਤੀ ਗਈ ਆ, ਲਾਅ ਐਂਡ ਆਰਡਰ ਜਿਹਨੂੰ ਭੰਗ ਕੀਤਾ ਗਿਆ ਵਾ। ਘਰ ਵਿੱਚ ਵੜ ਕੇ ਜੇ ਜੋਤੀ ਪ੍ਰਕਾਸ਼ ਜੀ ਜਾਂ ਇਹਨਾਂ ਦੀ ਪਤਨੀ ਜਾਂ ਇਹਨਾਂ ਦਾ ਬੇਟਾ ਕੋਈ ਵੀ ਘਰ ਵਿੱਚ ਹੁੰਦਾ, ਸ਼ਾਇਦ 307 ਜਾਂ 302 ਦਾ ਮੁਕੱਦਮਾ ਦਰਜ ਉਹਨਾਂ ਦੋਸ਼ੀਆਂ ਤੇ ਹੋਣਾ ਸੀ। ਪਰ ਇਹਨਾਂ ਦੀ ਕਿਸਮਤ ਉਹ ਘਰ ਤੇ ਨਹੀਂ ਸੀ, ਪਰ ਉਹਨਾਂ ਲੋਕਾਂ ਨੇ ਗੇਟ ਤੋੜ ਕੇ ਇਹ ਦਿਖਾਤਾ ਕਿ ਪ੍ਰਸ਼ਾਸਨ ਦੀ ਕੋਈ ਸੁਣਵਾਈ ਨਹੀਂ ਆ, ਪ੍ਰਸ਼ਾਸਨ ਕਿਸੇ ਵੀ ਤਰ੍ਹਾਂ ਦਾ ਕਾਮਯਾਬ ਨਹੀਂ ਆ ਅੰਮ੍ਰਿਤਸਰ ਪ੍ਰਸ਼ਾਸਨ। ਤੇ ਸੀਪੀ ਸਾਹਿਬ ਨੂੰ ਬੇਨਤੀ ਕਰਦਾ ਕਿ ਸੀਪੀ ਸਾਹਿਬ, ਜੇ ਤੁਸੀਂ ਵਿਸ਼ਵਾਸ ਦੇ ਵਿੱਚ ਲੈਂਦੇ ਜੇ ਲੋਕਾਂ ਨੂੰ, ਪਰ ਇਹ ਤੁਹਾਨੂੰ ਵੀਡੀਓ ਵੇਖਣ ਤੋਂ ਬਾਅਦ ਪਤਾ ਲੱਗੂਗਾ ਕਿ ਤੁਹਾਡਾ ਪ੍ਰਸ਼ਾਸਨ ਕਿੰਨੀ ਕੁ ਢਿੱਲੀ ਕਾਰਗੁਜ਼ਾਰੀ ਤੇ ਹੈਗਾ। ਥਾਣਾ ਸਦਰ ਦੀ ਵੀਡੀਓ ਵਾ, ਐਸਐਚਓ ਸਾਹਿਬ ਹਾਲੇ ਵੀ ਸੁੱਤੇ ਪਏ ਆ, ਉਹਨਾਂ ਨੇ ਹਾਲੇ ਤੱਕ ਵੀ ਨਹੀਂ ਕੋਈ ਕਾਰਵਾਈ ਕੀਤੀ। ਦੋਸ਼ੀ ਉੱਦਾਂ ਹੀ ਫਰਾਰ ਆ, ਉੱਦਾਂ ਹੀ ਇਹਨਾਂ ਨੂੰ ਧਮਕੀਆਂ ਆ ਰਹੀਆਂ। ਇੱਕ ਆਪਣੇ ਵੀਰ ਜਸਪਾਲ ਜੀ ਆ, ਜਿਨ੍ਹਾਂ ਦਾ ਕਿਸੇ ਏਜੰਟ ਨਾਲ ਮਸਲਾ ਸੀ, ਉਹ ਵੀ ਪਿੱਛੇ ਪ੍ਰੈਸ ਕਾਨਫਰੰਸ ਤੇ ਉਹਦਾ ਨਾਮ ਜ਼ਾਹਿਰ ਕੀਤਾ ਸੀ। ਉਹ ਹਾਲੇ ਤੱਕ ਨਹੀਂ ਇਹਨਾਂ ਦੇ ਪੈਸੇ ਦੇ ਰਿਹਾ। ਝੂਠਾ ਵਿਸ਼ਵਾਸ ਦੇ ਕੇ ਇਹਨਾਂ ਨੂੰ ਬਾਹਰ ਭੇਜਣ ਦਾ ਉਹਨੇ ਏਜੰਟ ਨੇ ਇਹਨਾਂ ਕੋਲ ਠੱਗੀ ਕੀਤੀ ਆ ਤੇ ਆਪਣੇ ਆਪ ਨੂੰ ਉਹ ਲੀਡਰ ਵੀ ਕਹਾਉਂਦਾ ਵਾ। ਮੈਂ ਪ੍ਰਸ਼ਾਸਨ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਹੋ ਜਿਹੇ ਦੋਸ਼ੀਆਂ ਨੂੰ ਤੁਰੰਤ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਨੂੰ ਜੇਲ੍ਹਾਂ ਦੀ ਸਲਾਖਾਂ ਤੇ ਭੇਜਿਆ ਜਾਵੇ। ਜੈ ਭੀਮ, ਜੈ ਸੰਵਿਧਾਨ। 21 ਤਰੀਕ ਨੂੰ ਜਿਹੜਾ ਭੁੱਖ ਹੜਤਾਲ ਦਾ ਨਿਰਣੈ ਲਿੱਤਾ ਵਾ ਦੋਨਾਂ ਪਰਿਵਾਰਾਂ ਨੇ, ਉਹਨਾਂ ਨਾਲ ਪੂਰੀ ਵਾਲਮੀਕੀ ਸਮਾਜ ਦੀਆਂ ਜਥੇਬੰਦੀਆਂ ਨਾਲ ਸਮਰਥਨ ਕਰੂਗੀਆਂ। ਜੈ ਭੀਮ, ਜੈ ਸੰਵਿਧਾਨ।